ਸਾਡੇ ਨੰਦਗੜ੍ਹ ਲੜਾਈ ਹੋਈ ਸੀ ਉਸ ਨੂੰ ਲਾਈਨ ਕੱਟੀ ਗਈ ਸੀ ਉਹਨਾਂ ਨੂੰ ਇਹ ਹਮਲਾ ਕਰਨ ਵਾਲੇ ਕਿੰਨੇ ਵਿਅਕਤੀ ਰੱਖ ਕਰਦੇ ਨੇ ਇਹ ਜੋ ਕੱਲ ਰਾਤ ਸਾਡੇ ਪੁਲਿਸ ਪਾਰਟੀ ਜੋ ਥਾਣਾ ਨੰਦਗੜ੍ਹ ਦੀ ਸੀਗੀ ਜਿਸ ਉੱਪਰ ਕੁਝ ਸ਼ਰਾਰਤੀ ਬੰਦਿਆਂ ਨੇ ਜੋ ਰਹਿ ਕੇ ਕੱਲਾ ਦੇ ਵਿੱਚ ਝਗੜਾ ਨਿਪਟਾਉਣ ਵਾਸਤੇ ਗਏ ਸੀਗੇ ਉਹਨਾਂ ਦੇ ਉੱਪਰ ਜੋ ਇੰਜਰੀ ਹਮਲਾ ਕਰਕੇ ਇੰਜਰੀਜ਼ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਸਾਡੇ ਐਸ ਐਚ ਓ ਇੰਸਪੈਕਟਰ ਰਵਿੰਦਰ ਸਿੰਘ ਤੇ ਅਸੇ ਬਲਵਿੰਦਰ ਸਿੰਘ ਦੇ ਸੱਟ ਲੱਗੀ ਸੀਗੀ ਉਸ ਬੰਦੀ ਅਸੀਂ ਥਾਣਾ ਨੰਦਗੜ ਦੇ ਵਿੱਚ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 109 132 221 ਤੇ ਹੋਰ ਰੈਲੇਵੈਂਟ ਸੈਕਸ਼ਨ ਉਹ ਬੀ ਐਨ ਐਸ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਮੁਕੱਦਮਾ ਜਿਸ ਦੇ ਵਿੱਚ ਅਸੀਂ 7 ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ ਕੁਝ ਬੰਦੇ ਅਨੁਪਛਾਤੇ ਸੀਗੇ ਅਨੁਪਛਾਤੇ ਦੇ ਵਿੱਚ ਵੀ ਡੈਟੀਫਿਕੇਸ਼ਨ ਹੋਣ ਤੋਂ ਬਾਅਦ 5 ਬੰਦੇ ਜਿਹੜੇ ਹੋਰ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ ਸੋ ਕੁੱਲ ਟੋਟਲ 12 ਬੰਦੇ ਇਸ ਮੁਕੱਦਮੇ ਦੇ ਵਿੱਚ ਹੁਣ ਤੱਕ ਜਿਹੜੇ ਨਾਮਜ਼ਦ ਕੀਤੇ ਗਏ ਨੇ ਇਹਨਾਂ 12 ਬੰਦਿਆਂ ਦੇ ਵਿੱਚੋਂ 7 ਬੰਦੇ ਜਿਹ ਅ ਐਂਡ ਨਿੰਬੂ ਇਹ ਸੱਤ ਬੰਦੇ ਜਿਹੜੇ ਹੈਗੇ ਨੇ ਸੀ ਇਸ ਮੁਕਦਮੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਕਰ ਲੈਨੇ ਤੇ ਜਿਹੜੇ ਪੰਜ ਬੰਦੇ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ ਉਸ ਬੰਦੀ ਸਾਡੀ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ ਸੋ ਜਲਦੀ ਤੋਂ ਜਲਦੀ ਜਿਹੜੇ ਪੰਜ ਬੰਦੇ ਰਹਿੰਦੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਵਾਂਗੇ ਤੇ ਇਸ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਖਤ ਸਜ਼ਾ ਦਿੱਤੀ ਜਾਊਗੀ